ਲਓ ਜੀ, ਸਾਡੇ ਮਾਮੇ ਹਰਨੇਕ ਸਿੰਘ ਨੇ ਲਾ ਲਿਆ ਘਲਾੜ ਤੇ ਆਹ ਬਣਾਤੀ ਦੇਸੀ ਸ਼ੱਕਰ। ਮਾਮਾ, ਪੱਕੀ ਗੱਲ ਹੈ ਵੀ ਇਹ 'ਚ ਕੋਈ ਕੈਮੀਕਲ ਨਹੀਂ?
ਭੋਰਾ ਵੀ ਨਹੀਂ ਕੋਈ ਸਾਬਤ ਕਰਦੇ, ਲੱਖ ਰੁਪਈਆ ਦੇਵਾਂਗੇ ਆਪਾਂ।
ਤੇ ਫਿਰ ਇਹ 'ਚ ਤਾਂ ਨਹੀਂ ਕੈਮੀਕਲ, ਜਿਹੜਾ ਉਹ ਗੰਨਾ ਖੜਾ ਟਰੇਲੀਆਂ ਭਰਿਆ ਉਹ?
ਹਾਂ, ਉਹ ਉਹ ਡ- ਆਪਣਾ ਆਪਦਾ ਖੋਦਾ ਗੰਨਾ।
ਹਾਂ,
ਆਪ ਭੋਰਾ ਰੇਹ ਸਪਰੇਅ ਨਹੀਂ ਪਾਇਆ ਲਵੇ, ਗਵਾਂਢੀਆਂ ਨੂੰ ਵੀ ਪੁੱਛ ਸਕਦੇ ਹੋ।
ਜਿਹੜੇ ਵਿੱਚ ਸੀਮੈਂਟ ਵਗੈਰਾ ਜੀ ਪਾਉਂਦੇ ਨੇ ਉਹ ਵੀ ਨਹੀਂ ਪਈ ਜੰਮੀ ਵੀ?
ਭੋਰਾ ਵੀ ਨਹੀਂ ਪਾਈ ਜਮੇ ਵੀ।
ਆਹ ਦੇਖੋ ਬਾਈ ਸ਼ੱਕਰ, ਤੇ ਆਹ ਸ਼ੱਕਰ ਤਿਆਰ ਪਈ ਆ ਹਨਾ।
ਹੂੰ, ਆਹ ਗੁੜ ਹੈ।
ਆਹ ਗੁੜ ਆ ਗਿਆ ਤੇ ਤੁਹਾਨੂੰ ਬਣਦਾ ਕਿਵੇਂ ਉਹ ਵੀ ਦਿਖਾਉਣੇ ਹੈਗੇ।
ਹੂੰ,
ਮਾਮਾ, ਜੇ ਕਿਸੇ ਨੇ ਲੈ ਕੇ ਜਾਣਾ ਹੋਵੇ ਮਿਲ ਜੂਗਾ?
ਹਾਂ, ਮਿਲ ਜੂ।
ਰੇਟ ਰੂਟ ਤਾਂ ਨਹੀਂ ਬਾਹਲਾ ਮਹਿੰਗਾ ਲਾਉਂਦੇ?
ਰੇਟ ਅਸੀਂ ਲੋਕਾਂ ਨੂੰ ਘੱਟ ਲਾਉਨੇ ਆ, ਅੱਸੀ ਰੁਪਏ ਲਾਉਣੇ ਆ ਕਿਤੇ।
ਸ਼ੱਕਰ ਅੱਸੀ ਰੁਪਏ, ਜੇ ਗੁੜ ਵੀ ਅੱਸੀ ਰੁਪਏ।
ਹਾਂ, ਗੁੜ ਵੀ ਅੱਸੀ ਰੁਪਏ ਦੇ ਦਿਆਂਗੇ। ਹਾਂ, ਕੋਲੇ ਬਹਿ ਕੇ ਬਣਵਾ ਲੈਣਾ।
ਕੈਮੀਕਲ ਜਮੀ ਦੀ ਗਾਰੰਟੀ ਹੈਗੀ? ਅੱਛਾ, ਕੋਲੇ ਬਹਿ ਕੇ ਬਣਵਾ ਕੇ ਲੈ ਜਾਣਾ ਜਿਹਨੂੰ ਵੱਧ ਚਾਹੀਦਾ ਹੈਗਾ।
ਹਾਂ ਹਾਂ,
ਆਹ ਨਾ ਕੋਈ ਮੱਖੀ ਨਾ ਮੱਛਰ ਜਾਵੇ ਅੰਦਰ, ਜਾਲੀ ਜੂਲੀ ਦਾ ਪ੍ਰਬੰਧ ਪੂਰਾ ਕੀਤਾ ਹੈਗਾ। ਤੇ ਬਣਦਾ ਗੁੜ ਸ਼ੱਕਰ ਕਿਵੇਂ ਆ, ਬਹੁਤ ਮਿਹਨਤ ਲੱਗਦੀ ਹੈ ਬਈ। ਆ ਆ ਗਿਆ ਦੇਖੋ ਇਧਰ ਘਲਾੜ, ਉਹ ਚੱਲਦਾ ਹੈਗਾ, ਉਹਦੇ ਪੀੜ ਰਹੇ ਨੇ ਗੰਨੇ ਬਾਈ ਉਰੀ। ਤੇ ਆ ਆ ਰਿਹਾ ਰਸ ਇਧਰ, ਆ ਪਾਈਪ ਦੀ ਜਾ ਕੇ ਆ ਖੇਲ ਚ ਪੈ ਜਾਊਗਾ, ਇਧਰੋਂ ਜਾ ਕੇ ਪੁਣ ਕਿੱਧਰ ਆ ਜਾਵਾਂ ਮਗਰਾਂ। ਗੰਨਾ ਫਿਰ ਸਾਰਾ ਆਪ ਹੀ ਜਾਓਗੇ ਜਿਹੜਾ ਇੱਥੇ ਵਰਤਦੇ ਹੋ?
ਕੁਛ ਅਸੀਂ ਆਪ ਵੀ ਦੇ ਲੋਕਾਂ ਦੀ ਪੜਾਈ ਵੀ ਬਹੁਤ ਕਰਦੇ ਆ। ਉਹ ਬੰਦਾ ਜਿਹੜਾ ਕੁਲਦੀਪ ਬੈਠਾ ਹੈ, ਉਹ ਬਾਲੀਆਂ ਤੋਂ ਆਪਣੇ ਕੋਲੇ ਪੰਜ ਸਾਲਾਂ ਦਾ ਆਉਂਦਾ ਹੈ।
ਅੱਛਾ, ਓਹੋ, ਪੱਕਾ ਹੀ।
ਪੱਕਾ।
ਹੂੰ।
ਉਹ ਤੋਂ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਪੂਰਾ ਵਧੀਆ ਗੁੜ ਆਪਦਾ ਬਣਵਾ ਕੇ ਫੇਰ ਲਿਜਾਂਦਾ ਉਹ।
ਇੱਕ ਗੱਲ ਹੋਰ ਮਾਮਾ, ਗੁੜ ਨਾ ਢਲ ਜੇ ਜਾਂਦਾ ਹੈਗਾ, ਫਿਰ ਉਹਦਾ ਕੀ ਕਰਦੇ ਹੋ?
ਹੂੰ,
ਢਲਦਾ ਢੁਲਦਾ ਤਾਂ ਨਹੀਂ ਜੇ ਇਕੱਠਾ ਲੈ ਜੇ ਕੋਈ?
ਇਕੱਠਾ ਨਾ ਨ- ਘਟਾਉਂਦੇ ਨਹੀਂ, ਚਾਹੇ ਕੋਈ ਕਿਲੋ ਲੈ ਜਾਏ, ਚਾਹੇ ਕੋਈ ਕੁਆਂਟਲ ਲੈ ਜੇ।
ਨਹੀਂ ਨਹੀਂ, ਢਲ ਜਾਂਦਾ ਵੀ ਮਤਲਬ ਖਰਾਬ ਹੋਏ।
ਉਹਦੀ ਜੁੰਮ ਉਹ ਜਿਹੜਾ ਢਲਣ ਦਾ ਉਹ ਸਾਹਮਣ ਤੇ ਫਰਕ ਪੈ ਜਾਂਦਾ।
ਹੂੰ, ਕਿਵੇਂ ਸਾਹਮਣੇ ਇਹ?
ਇਹ ਜਾਂ ਤਾਂ ਜਿਹੜੇ ਆਪਣੇ ਗੱਤੇ ਦੇ ਡੱਬੇ ਨੇ, ਡੱਬਿਆਂ 'ਚ ਪੈਕਿੰਗ ਕਰਕੇ ਰੱਖੇ।
ਹਾਂ, ਅੱਛਾ,
ਜਿਹੜਾ ਆਪਾਂ ਪਲਾਸਟਿਕ 'ਚ ਪਾ ਦਿੰਦੇ ਆ ਜਾਂ ਸਟੀਲ ਦੀ ਢੋਲੀ 'ਚ ਪਾ ਦਿੰਦੇ ਆ, ਉਹ 'ਚ ਢਲ ਜਾਂਦਾ।
ਉਹ ਫਿਰ ਉਹ ਖਰਾਬ ਹੋ ਜਾਂਦਾ ਹੈਗਾ।
ਹਾਂ, ਅ, ਰੇਟ ਅੱਸੀ ਰੁਪਏ ਲੱਗੂ, ਉਨਾਨਵੇਂ ਤੇ ਅਠਾਰਾਂ ਦਾ ਗੁੜ ਮਿਲੂ।
ਰੇਟ ਅੱਸੀ ਰੁਪਏ ਲੱਗੂਗਾ। ਹਾਂ, ਅੱਛਾ, ਨੰਬਰ ਸਕਰੀਨ ਤੇ ਚੱਲ ਰਿਹਾ ਬਈ, ਫੋਨ ਕਰਕੇ ਲਿਜਾ ਸਕਦੇ ਹੋਗੇ। ਤੇ ਬਾਕੀ ਘਲਾੜ ਹੈ ਕਿੱਥੇ ਜੇ ਆਪਣਾ?
ਇਹ ਆਪਣਾ ਜਦੋਂ ਬਾਈ ਧਨੌਲੇ ਨੂੰ ਬਾਈਪਾਸ ਨਿਕਲਦਾ, ਦਾਨਗੜ੍ਹ ਨੂੰ ਗ੍ਰੀਨ ਸਕੂਲ ਦੇ ਮੂਹਰੇ।
ਹਾਂ, ਜਦੋਂ ਆਪਾਂ ਬਰਨਾਲੇ ਤੋਂ ਸੰਗਰੂਰ ਜਾਈਏ ਤੇ ਦਾਨਗੜ੍ਹ ਨੂੰ ਸੜਕ ਮੁੜਦੀ ਆ ਅਠਾਰਾਂ ਫੁੱਟੀ, ਤੇ ਉਹਦੇ ਉੱਪਰ ਅੱਧਾ ਕਿਲੋਮੀਟਰ ਜਾ ਕੇ ਗਾਹਾਂ ਹਨਾ।
ਹਾਂ, ਦਾਨਗੜ੍ਹ ਨੂੰ ਰੋਡ ਮੁੜਦਾ। ਹਾਂ, ਨਵੀਂ ਬਣ ਰਹੀ ਆ। ਹਾਂ,
ਆਹ ਵੇਖੋ, ਪਹਿਲਾਂ ਤਾਂ ਬਈ ਉਹ ਤੇ ਰਸ ਪੈਂਦਾ ਹੈਗਾ, ਉਹ ਤੋਂ ਥੋੜਾ ਥੋੜਾ ਗਰਮ ਹੁੰਦਾ, ਫਿਰ ਇਹ ਤੇ ਜ਼ਿਆਦਾ ਗਰਮ ਹੋ ਜਾਂਦਾ ਨਾ, ਉਹ ਤੇ ਬਣ ਜਾਂਦਾ ਹੈਗਾ।
ਫਿਰ ਇਹ ਚ ਜ਼ਿਆਦੇ ਉਹ ਚ ਬਣ ਜਾਂਦਾ। ਹਾਂ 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 ਆ ਹੁਣ ਇੱਕ ਦੋ ਮਿੰਟਾਂ 'ਚ ਤੇਰੇ ਸਾਹਮਣੇ ਹੀ ਸ਼ੱਕਰ ਬਣਾ ਦਿਆਂਗੇ ਜਮਾ।
ਉਦੋਂ ਬਾਅਦ ਫਿਰ ਇੱਥੇ ਲਿਆ ਕੇ ਸਿੱਟਣਾ ਪੈਂਦਾ ਇਹ ਤੇ ਬੱਚੇ ਤੇ। ਇਹ ਫਿਰ ਭੋਰੋਗੇ ਕਿਵੇਂ, ਬਰੀਕ ਕਿਵੇਂ ਕਰੋਗੇ?
ਇਹ ਬਸ ਇੱਕ ਦੋ ਮਿੰਟਾਂ 'ਚ ਹੁਣੀ ਭੁਰ ਜੂ, ਬਸ ਮਾੜੀ ਜੀ ਠੰਡੀ ਹੋ ਗਈ ਉਹਦੀ ਭੁਰ ਜੂ।
ਅੱਛਾ ਅੱਛਾ, ਸੋ ਕਿਸੇ ਨੇ ਵੀ ਸ਼ੱਕਰ ਲੈਣੀ ਆ, ਗੁੜ ਲੈਣਾ ਬਈ, ਮੇਰੇ ਮਾਮੇ ਨਾਲ ਕਰ ਲਿਓ ਸੰਪਰਕ।
ਹੂੰ, ਹਾਂ ਹਾਂ,
ਪਿੰਡ ਹੈਗਾ ਗਾ ਦਾਨਗੜ੍ਹ ਤੇ ਧਨੌਲੇ ਦੇ ਬਿਲਕੁਲ ਨੇੜੇ, ਚੈੱਕ ਕਰ ਲਓ। ਮਾਮਾ, ਇੱਕ ਗੱਲ ਹੋਰ, ਜੇ ਕਿਸੇ ਨੇ ਗੰਨਾ ਪੜਵਾਉਣਾ ਹੋਵੇ ਆ ਕੇ ਆਪਦਾ ਗੁੜ ਬਣਾ ਕੇ ਜਾਣਾ ਹੋਵੇ?
ਹੂੰ ਹੂੰ। ਜਦੋਂ ਮਰਜ਼ੀ ਆਵੇ ਸਾਡੇ ਕੋਲੇ, ਪਹਿਲਾਂ ਬੁੱਕ ਕਰਾ ਦੇ। ਸਾਡੇ ਕੋਲੇ ਜਿਹੜੇ ਪੁਰਾਣੇ ਪੱਕੇ ਗਾਹਕ ਨੇ, ਚਿਰਾਂ ਤੋਂ ਆਉਂਦੇ ਨੇ, ਉਹ ਬਾਰੀਆਂ ਲਿਖਿਆ ਜਾਂਦੇ ਨੇ।
ਹਾਂ,
ਬਾਰੀ ਲਿਖਿਆ ਜੇ, ਆਪਾਂ ਉਹਦਾ ਬਣਾ ਕੇ ਦੇਵਾਂਗੇ ਵਧੀਆ, ਬਿਨਾਂ ਕੈਮੀਕਲ ਤੋਂ ਬਣਾ ਕੇ ਦੇਵਾਂਗੇ। ਪੰਦਰਾਂ ਰੁਪਏ ਬਣਵਾਈ ਲੈਂਦੇ ਆ,
ਫਿਰ ਜਿਹੜਾ ਆਹ ਮੰਨ ਲਾ ਮੈਲ ਮੂਲ ਲਾਹੁਣ ਨੂੰ ਹੁੰਦਾ, ਉਹ 'ਚ ਵੀ ਨਹੀਂ ਕੈਮੀਕਲ ਪਾਉਂਦੇ?
ਭੋਰਾ ਵੀ ਨਹੀਂ ਪਾਉਂਦੇ ਅਸੀਂ। ਉਹ ਮ- ਸਾਡੇ ਕੋਲ ਭਿੰਡੀ ਪਈ ਆ,
ਭਰਿੰਡੀ ਕਿਵੇਂ ਕਰਦੇ? ਭਰਿੰਡੀ ਦਿਖਾ ਪਹਿਲਾਂ।
ਆਹ ਸੀ,
ਐਵੇਂ ਭਰਿੰਡੀ ਨਾਲ ਮੈਲ ਲਾ ਦਿੰਦੇ ਹੋ।
ਇਹਦੇ ਨਾਲ ਮੈਂ ਲਾ ਦਿੰਦੇ ਅਸੀਂ।
ਇਹ ਵੀ ਕੈਮੀਕਲ ਪਾਉਣ ਦੀ ਲੋੜ ਨਹੀਂ ਹੈਗੀ।
ਜਮਾ ਕੈਮੀਕਲ ਪਾਉਣ ਦੀ ਲੋੜ ਨਹੀਂ ਆ ਅਸੀਂ ਆ ਪਈ ਆ।
ਇਹ ਤਾਂ ਆਮ ਭਰਿੰਡੀ ਆ ਆਪਣੀ ਜਿਹੜੀ ਸਿੰਪਲ ਹੁੰਦੀ ਆ।
ਹਾਂ, ਇਹ ਆ।
ਅੱਛਾ, ਇਹਦੇ ਨਾਲ ਹੀ ਮੈਲ ਲੈ ਜਾਂਦੀ ਆ।
ਹਾਂ, ਜੇ ਕਿਸੇ ਨੇ ਗੁੜ ਬਣਵਾ ਕੇ ਲੈ ਕੇ ਜਾਣਾ ਦੂਜਾ ਖਾਣ ਵਾਲਾ, ਬਦਾਮ ਬਦੂਮ ਪਾ ਕੇ, ਉਹ ਆ ਸਾਡੇ ਕੋਲੇ ਆ ਟਰਾਈਆਂ ਟਰੇਆਂ ਟਰੂਆਂ ਪਈਆਂ ਨੇ, ਇਹ ਵੀ ਬਣਾ ਕੇ ਦੇ ਦਿੰਦੇ ਅਸੀਂ।
ਹਾਂ, ਆ ਬਦਾ ਉਹ ਵੀ ਹੈਗਾ ਗਾ। ਹਾਂ, ਬਣੇ ਬਣਿਆ ਪਿਆ ਹੁਣ।
ਹੁਣ ਇਸ ਟਾਈਮ ਤਾਂ ਨਹੀਂ ਬਣਿਆ, ਲੋਕ ਸਾਈਆਂ ਤੇ ਬਣਵਾ ਲੈਂਦੇ ਨੇ।
ਅੱਛਾ, ਉਹ ਬਣ ਗਈ ਸ਼ੱਕਰ ਬਈ। ਇਹ ਐ ਬਰੀਕ ਬਣ ਜਾਂਦੇ ਭੁਰਕੇ ਹੈ, ਜਮਾ ਕੈਮੀਕਲ ਰਹਿਤ।
ਹਾਂ, ਐਂ ਬਣ ਜਾਂਦੀ ਆ, ਦੇਖ ਭੁਰਗੀ ਨਾ ਤੇਰੇ ਸਾਹਮਣੇ।
ਚਾਹ ਚੂ ਐਨ ਬਣੂ ਪੂਰੀ ਘੈਂਟ।
ਹਾਂ, ਐ ਮੈਂ ਕਿਹਾ ਤੇਰੇ ਸਾਹਮਣੇ ਬਣਾ ਕੇ ਦਿਖਾਵਾਂਗੇ।
ਸੋ ਬਾਈ ਕਰ ਦੋ ਵੀਡੀਓ ਸ਼ੇਅਰ, ਜੇ ਕੋਈ ਆਪਣੇ ਪਿੰਡ ਵਾਲੇ ਕਿਸਾਨ ਕੰਮ ਸ਼ੁਰੂ ਕਰਦੇ ਆ ਤਾਂ ਸਾਰੇ ਸਪੋਰਟ ਕਰਿਆ ਕਰੋ। ਧੰਨਵਾਦ ਜੀ।